ਵ੍ਰੋਧ ਨਸ਼ੇਮ ਰੋਧ ਚੱਲ ਰਿਹਾ ਥੋੜੇ ਪਿੰਡਾਂ ਚ ਵੀ ਚੱਲ ਰਿਹਾ ਹੁਣ ਹੈਨਾ ਇਹਦਾ ਵੀ ਵਿਰੋਧ ਕਰੀ ਜਾਂਦੇ ਆ ਮੁਜੀਠੀਆ ਕਹਿੰਦਾ ਦੇਖੋ ਜੀ ਬਹੁਤ ਹਨਾ ਗੁੰਡਾਗਰਦੀ ਵਧ ਗਈ ਮੁਜੀਠੀਆ ਕਹਿੰਦਾ ਤੇਰੇ ਰਾਜ ਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਇੱਕ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮੁਜੀਠੀਆ ਜਿੰਦਾਬਾਦ ਦੇ ਨਾਰੇ ਲਾਏ ਸੀ ਤੁਸੀਂ ਤਾਂ ਲਿਆਇਓ ਭਾਈ ਇਹਨਾਂ ਨੂੰ ਗੈਂਗਸਟਰਾਂ ਨੂੰ ਆਤ ਨਸ਼ਿਆਂ ਨੂੰ ਤੁਸੀਂ ਤਾਂ ਲੈ ਕੇ ਆਏ ਹੋ ਹੁਣ ਤੁਸੀਂ ਬਰੋਥ ਕਰਦੇ ਹਾਂ ਮੇਰੇ ਤਾਂ ਹਰੇਕ ਇਲੈਕਸ਼ਨ ਵਾਰੀ ਉਹ ਪੁਕਾ ਕਾਗਜ਼ ਭਰਦੇ ਆ ਉਹਦੇ ਚੋਂ ਦੱਸਣਾ ਪੈਂਦਾ ਐਫੀ ਡੈਵਿਡ ਦੇਣਾ ਪੈਂਦਾ ਹੈ ਜਾਇਦਾਦ ਦਾ ਮੇਰੇ ਤਾਂ ਘਟਦੀ ਹੈ ਹਰੇਕ ਵਾਰ 2014 ਦੀ ਗੱਲ ਯਾਦ ਕਰੋ ਜਦੋਂ ਸੰਗਰੂਰ ਤੋਂ ਲੜਦਾ ਸੀ ਕੋਈ ਮੂਜੀਠੀ ਅਬਰੋਦ ਬੋਲ ਸਕਦਾ ਸੀ ਇੱਕ ਤੇ ਹਸਰਾ ਮਾਰ ਕੇ ਬੋਲਦਾ ਸੀ ਮੈਂ ਕਿ ਤੂੰ ਨਸ਼ਾ ਵੇਚਦਾ ਪਾਤ ਜਾਣਗੇ ਕਿੰਨਾ ਚਿਰ ਬੱਜ ਜਾਣਗੇ ਅਸੀਂ ਵੀ ਵਕੀਲ ਸਾਡੇ ਕੋਲ ਹੀ ਵੱਡੇ ਨੇ ਕਰ ਰਹੇ ਆ ਠੀਕ ਸਾਰੇ ਕਾਗਜ਼ ਥੋੜਾ ਟਾਈਮ ਲੱਗ ਜੂਗਾ ਪਰ ਅਸੀਂ ਇਹ ਸਾਡੀ ਨੀਅਤ ਚ ਕੋਟ ਨਹੀਂ ਹੈਗਾ ਵੀ ਉਹਨੂੰ ਛੱਡਣਾ ਹੈ ਉਦ ਨਸ਼ੇ ਵਿਰੋਧ ਚੱਲ ਰਿਹਾ ਥੋੜੇ ਪਿੰਡਾਂ ਚ ਵੀ ਚੱਲ ਰਿਹਾ ਹੁਣ ਹੈ ਨਾ ਇਹਦਾ ਵੀ ਵਿਰੋਧ ਕਰੀ ਜਾਂਦੇ ਆ ਦੱਸੋ ਜੀ ਉਹ ਕੋਈ ਅੰਮ੍ਰਿਤਸਰ ਕੱਲ ਘਟਨਾ ਹੋਈ ਉਹ ਬੰਦਾ ਆਪ ਚੱਕਣ ਗਿਆ ਸੀਗਾ ਮਤਲਬ ਜਿਹੜੇ ਉਧਰੋਂ ਸਿੱਟਦੇ ਨੇ ਧਮਾਕਾ ਖੇਜ ਖਸਮਾ ਕਰੀ ਆਪ ਚੱਕਣ ਗਿਆ ਸੀ ਉਹਨੂੰ ਕਿ ਜੀ ਹੋਰ ਨੂੰ ਦੇਣਾ ਹੋਣਾ ਉਹਨੇ ਗਰੀਬ ਬੰਦਾ ਸੀ ਉਹਦਾ ਉਹ ਫਟ ਗਿਆ ਹੱਤਚੀ ਤੇ ਉਹਦੀ ਮੌਤ ਹੋ ਗਈ ਮਜੀਠੀਆ ਕਹਿੰਦਾ ਦੇਖੋ ਜੀ ਬਹੁਤ ਕਹਿੰਦਾ ਗੁੰਡਾਗਰਦੀ ਵੱਧ ਗਈ ਮਜੀਠੀਆ ਕਹਿੰਦਾ ਮਗਰ ਤੂੰ ਦਾ ਨਾ ਬੋਲ ਤੇਰੇ ਰਾਜ ਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਜਿੱਦ ਬਚਾਉਂਦਾ ਹਿੱਕ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਜੀਠੀਆ ਜਿੰਦਾਬਾਦ ਦੇ ਨਾਰੇ ਲਾਏ ਸੀ ਭੁੱਲ ਗਏ ਬੜੀ ਛੇਤੀ ਭੁੱਲ ਜਾਂਦੇ ਆ ਅਨ ਅੱਬਾ ਜੇਲ ਬ੍ਰੇਕ ਕੀ ਕਿਦੀ ਰਾਤ ਚ ਹੋਈ ਸੀ ਉਹ ਨਿਸ਼ਾਨ ਸਿੰਘ ਜਿਹੜਾ ਜਿਹੜਾ ਭੱਜ ਗਿਆ ਸੀਗਾ ਉਹ ਕੋ ਕੋਈ ਦਾ ਬੰਦਾ ਨਿਕਲੇ ਸੀਗਾ ਆ ਜਿਹੜੇ ਨਸ਼ੇ ਫੜੇ ਜਾਂਦੇ ਕੋਈ ਫੀਮ ਫੜ ਲਈ ਕੋਦੋਂ ਸਾਰਿਆਂ ਚ ਕਾਲੀ ਦਾਲ ਹੁੰਦਾ ਵਿਚੀ ਤੁਸੀਂ ਤਾਂ ਲੈ ਆਇਓ ਭਾਈ ਇਹਨਾਂ ਨੂੰ ਗੈਂਗਸਟਰਾਂ ਨੂੰ ਆ ਨਸ਼ਿਆਂ ਨੂੰ ਤੁਸੀਂ ਤਾਂ ਲੈ ਕੇ ਆਇਓ ਹੁਣ ਤੁਸੀਂ ਬਰੋਥ ਕਰਦੇ ਹੋ ਸੋ ਇਸ ਕਰਕੇ ਲੋਕ ਮੰਨਦੇ ਨਹੀਂ ਉਹਨਾਂ ਦੀ ਗੱਲ ਉਹ ਕੋਈ ਛੜਿਆ ਤੂੰ ਨਾ ਬੋਲ ਕਿਸੇ ਕਿਸ ਅੱਛਾ ਕਿਸੇ ਹੋਰ ਬੰਦੇ ਤੋਂ ਕਹਾ ਦੋ ਚਲ ਤੁਸੀਂ ਆਪ ਨਾ ਬੋਲੋ ਪਰ ਪਾਰਟੀ 'ਚ ਬੰਦੇ ਹੈ ਨਹੀਂ ਹੁਣ ਸੁੱਚਾ ਸਿੰਘ ਲੰਗਾ ਦੱਸਿਆ ਇਨਕਲਾਬ ਲਿਆ ਦੇਾਂਗੇ ਦੱਸੋ ਯਾਰ ਉਹਦੀ ਵੀਡੀਓ ਹਜੇ ਤੱਕ ਪਾਈਆਂ ਦੇਖਦੇ ਆ ਲੋਕ ਕਹਿੰਦੇ ਇਹ ਐ ਨਾ ਬਣਾਈ ਹੋਈ ਹੈ ਕਹਿੰਦੇ ਇਹ ਲਾ ਦੱਸੋ ਉਹ ਇਨਕਲਾਬ ਲਿਆਉਣਗੇ ਸੁੱਚਾ ਸਿੰਘ ਲੰਗਾ ਹੋਰੀ ਦੱਸੋ ਮੇਨ ਮੇਨ ਪ੍ਰਚਾਰਕ ਨੇ ਪਾਰਟੀ ਦੀ ਹਾਲਤ ਦੇਖ ਲਓ ਤੁਸੀਂ ਵਈਨਾਂ ਦਾ ਕੋਈ ਕਿਰਦਾਰ ਨਹੀਂ ਕੁਛ ਨਹੀਂ ਬਠ ਪੁਰਾਣੇ ਖੁੰਡ ਪੁਰਾਣੇ ਉੱਥੇ ਹੀ ਬੈਠੇ ਆ ਬਸ ਹਰ ਵਾਰੀ ਕਹਿੰਦੇ ਇੱਕ ਮੌਕਾ ਹੋਰ ਦਿਓ ਜੀ ਇੱਕ ਮੌਕਾ ਹੋਰ ਨਹੀਂ ਮਿਲਨੇ ਯਾਰ ਮੌਕੇ ਕਿੰਨੇਕ ਦੇ ਦੀਏ ਦਿੱਤੇ ਤਾਂ ਰਹਿਗੇ ਸੀ ਅਸੀਂ ਕਿਹੜਾ ਕੋਈ ਪ੍ਰੋਫੈਸ਼ਨਲ ਜਾਂ ਕੋਈ ਖਾਨਦਾਨੀ ਮਤਲਬ ਰਾਜਨੀਤਿਕ ਲੋਕਾਂ ਵੀ ਮੇਰਾ ਦਾਦਾ ਮੰਤਰੀ ਸੀ ਮੇਰਾ ਬਾਪੂ ਐਮ ਐਲ ਏ ਸੀ ਬਣਨੇ ਬਣਨਾ ਮੈ ਰੱਖਣਾ ਹੀ ਪੈਣਾ ਬਈ ਚੱਲਣਾ ਹੀ ਪੈਣਾ ਵੀ ਐਸੇ ਕੰਮ ਨੂੰ ਗਾਂ ਵਧਾਉਣਾ ਅਸੀਂ ਕਦੋਂ ਸੀ ਇਸ ਕਲੈਂਚੀ ਅਜ ਤਾਂ ਇਸਤਵ ਦੇ ਆਪਣੇ ਕੰਮ ਕਰਦੇ ਸੀ ਸਾਰੇ ਡਾਕਟਰ ਸਾਹਿਬ ਡਾਕਟਰ ਸੀਗੇ ਕੋਲੀ ਸਾਹਿਬ ਆਪ ਦਾ ਕੰਮ ਕਰਦੇ ਸੀ ਆ ਜਿੰਨੇ ਵੀ ਸਾਡੇ ਬੈਠੇ ਆ ਬੰਦੇ ਸਾਰੇ ਆਪ ਦੇ ਆਪ ਦੇ ਕੰਮਾਂ 'ਚ ਲੱਗੇ ਸੀ ਅਸੀਂ ਕੀ ਗਲੂ ਲੈਣਾ ਸੀ ਇਧਰੋਂ ਵੀ ਨਾ ਗਾਹਾਂ ਕੋਈ ਐ ਛੜ ਰੱਖੀ ਐ ਵੀ ਕੁਰਸੀ ਮੇਰੇ ਤਾਂ ਕੋ ਮੇਰੇ ਤਾਂ ਹਰੇਕ ਇਲੈਕਸ਼ਨ ਵਰੀ ਉਹ ਪੱਕਾ ਕਾਗਜ਼ ਭਰਦੇ ਆ ਉਹਦੇ 'ਚ ਉਹ ਦੱਸਣਾ ਪੈਂਦਾ ਐਫੀ ਡੈਵਟ ਦੇਣਾ ਪੈਂਦਾ ਹੈ ਜਾਇਦਾਦ ਦਾ ਮੇਰੇ ਤਾਂ ਘਟਦੀ ਐ ਹਰੇਕ ਵਾਰ 12 'ਚ ਲਹਿਰੇ ਤੋਂ ਲੜਿਆ ਜਿੰਨੀ ਜਿੰਨੀ ਹੈਗੀ ਸੀ 10 ਦੀ <laughs> 14 ਚ ਫੇਰ ਲੜਿਆ ਸੰਗਰੂਰੋਂ 12 ਨਾਲੋਂ ਕੱਟ ਗਈ 17 ਚ ਜਲਾਲਾਬਾਦ ਤੋਂ ਲੜਿਆ 14 ਨਾਲੋਂ ਕੱਟ ਗਈ 19 ਚ ਫੇਰ ਲੜਿਆ 17 ਨਾਲੋਂ ਕੱਟ ਗਈ 22 ਚ ਫੇਰ ਲੜਿਆ 19 ਨਾਲੋਂ ਕੱਟ ਗਈ ਫੇ ਕਾਦੇ ਵਾਦੇ ਮੈਂ ਤਾਂ ਬੰਬੇ ਵਾਲੇ ਆਵਾਜ਼ਾਂ ਮਾਰੀ ਜਾਂਦੇ ਕਹਿੰਦੇ ਆ ਜਾ ਯਾਰ ਤੂੰ ਕਿਹੜੇ ਕੰਮਾਂ 'ਚ ਪੈ ਗਿਆ ਟੋਬਿਆਂ ਦੇ ਫਿਰ ਦਰਨਾ ਕਦੇ ਕਿਤੇ ਫਿਰ ਦਰਨਾ ਉਹ ਮਾਗਾ ਯਾਰ ਹੁਣ ਜਿਹੜੇ ਕੰਮਾਂ 'ਚ ਪਾਤੇ ਰੱਬ ਨੇ ਪਾਤੇ ਹੁਣ ਨਹੀਂ ਪਿੱਛੇ ਮੁੜਦੇ ਹੁਣ ਤਾਂ ਲੋਕਾਂ ਦੇ ਹੱਕ 'ਚ ਹੀ ਖੜਾਂਗੇ ਹੁਣ ਤਾਂ ਜੋ ਮਰਜੀ ਹੋ ਜੇ ਜੋ ਮਰਜੀ ਕਰੀ ਉੱਥੇ ਨਾਲੇ ਪੈਸੇ ਮਿਲਦੇ ਸੀ ਨਾਲੇ ਏਸੀ ਹੋਟਲ ਆ ਮੇਰੇ ਨਾਲ ਦੇ ਨੇ ਸਾਰੇ ਪਟਿਆਲੇ ਤੋਂ ਨੇ ਅੱਦੇ ਤਾਂ ਜਿਹੜੇ ਫਿਲਮਾਂ ਚ ਆਉਂਦੇ ਆ ਬਿੰਨੂ ਹਰੀ ਕਰਮਜੀਤ ਅਨਮੋਲ ਬਿੰਨੂ ਜੁਗਨੂ ਵਾਲੇ ਸਾਰੇ ਉਹੀ ਨੇ ਸਾਰੇ ਉਹੀ ਨੇ ਫਿਲਮਾਂ ਫਿਲਮਾਂ ਸਾਰੇ ਉਹ ਮੈਨੂੰ ਕਹਿੰਦੇ ਨੇ ਬਾਈ ਜੀ ਆਜੋ ਯਾਰ ਕਰੀਏ ਕੁਝ ਉਹ ਮੈਂ ਕਹਾ ਯਾਰ ਨਹੀਂ ਹੁਣ ਨਹੀਂ ਹੁਣ ਤਾਂ ਬਾ ਰੱਬ ਨੇ ਇੱਧਰ ਪਾਤਾ ਪ੍ਰਮਾਤਮਾ ਹੀ ਸਮੱਤ ਬਖਸ਼ਦਾ ਰੱਬ ਬਲ ਬਖਸ਼ਦਾ ਹੈ ਜਾਂ ਕੁਛ ਕਿ ਭਾਈ ਇਹਨਾਂ ਨਾਲ ਮੱਥਾ ਲਾਉਣਾ ਨਹੀਂ ਇਹਨਾਂ ਨਾਲ ਕੋਈ ਮੱਥਾ ਲਾਉਂਦਾ ਸੀਗਾ ਜੀ 2014 ਦੀ ਗੱਲ ਯਾਦ ਕਰੋ ਜਦੋਂ ਸੰਗਰੂਰ ਤੋਂ ਲੜਦਾ ਸੀ ਕੋਈ ਮਜੀਠੀਆਪੁਰ ਤੋਂ ਬੋਲ ਸਕਦਾ ਸੀ ਜੀ ਹਿੱਕ ਤੇ ਹੱਥ ਰੇ ਮਾਰ ਕੇ ਬੋਲਦਾ ਸੀ ਮੈਂ ਵੀ ਤੂੰ ਨਸ਼ਾ ਵੇਚਦਾ ਇਹ ਕਬ ਇਹਨਾਂ ਕੋਲੇ ਵਕੀਲ ਵੱਡੇ ਨੇ ਇਹਨਾਂ ਕੋਲੇ ਸਾਧਨ ਨੇ ਸਾਰਾ ਕੁਝ ਹੈ ਬਚ ਜਾਣਗੇ ਕਿੰਨਾ ਕੁ ਚਿਰ ਬਚ ਜਾਣਗੇ ਅਸੀਂ ਵੀ ਵਕੀਲ ਸਾਡੇ ਕੋਲ ਹੀ ਵੱਡੇ ਨੇ ਕਰ ਰਹੀਆਂ ਠੀਕ ਸਾਰੇ ਕਾਗਜ਼ ਥੋੜਾ ਟਾਈਮ ਲੱਗ ਜਾਊਗਾ ਪਰ ਅਸੀਂ ਇਹ ਸਾਡੀ ਨੀਅਤ ਚੋਟ ਨਹੀਂ ਹੈਗਾ ਵੀ ਉਹਨੂੰ ਛੱਡਣਾ ਜਦੋਂ ਹੁਣ ਸਬੂਤ ਵੀ ਮਿਲੇ ਹੋਏ ਨੇ ਸਾਰਾ ਕੁਝ ਹੈ ਕੋਟਾਂ ਚ ਅਸੀਂ ਵੀ ਲੜ ਰਹੇ ਹਾਂ ਫਿਰ ਕੋਟਾਂ ਚ ਪਹਿਲਾਂ ਵਾਲੀਆਂ ਸਰਕਾਰਾਂ ਖਰਾਬ ਕਰ ਗਈਆਂ ਕੇਸ ਉਹ ਚਾਚਾ ਜੀ ਵੀ ਮਿਲੇ ਹੋਏ ਸੀ ਨਾ ਇਹ ਵੀ ਨਾਲ ਹੀ ਮਿਲੇ ਹੋਏ ਸੀ ਕੋਟ ਕੇਸ ਹੀ ਖਰਾਬ ਕਰਤੇ ਸਾਰੇ ਜਿਹੜੇ ਜਿਹੜੇ ਚ ਇਹ ਹੁੰਦੇ ਨੇ ਗਰੀਬ ਨੂੰ ਤੱਕ ਮੀਟਰ ਨੂੰ ਕੁੰਡੀ ਲਾਉਂਦਾ ਫੜਿਆ ਜਾਵੇ ਚੱਲ ਵੀ 70 ਦਿਨ ਜੇਲ੍ਹ ਚ ਇੱਥੇ ਸਾਰੇ ਪੰਜਾਬ ਨੂੰ ਖਾ ਕੇ ਕੋਈ ਪੁੱਛਦਾ ਹੀ ਨਹੀਂ ਜੀ ਇਹਨਾਂ ਨੂੰ ਸੋ ਇਸ ਕਰਕੇ ਕਦੇ ਵੀ ਮੇਰੇ ਵਾਲੇ ਪਾਸੇ ਚੋਂ ਇਹ ਨਾ ਸੋਚੋ ਕਿ ਅਸੀਂ ਕੋਈ ਐਦਾਂ ਦੀ ਪਾਲਿਸੀ ਬਣਾਵਾਂਗੇ ਜਿਹਦਾ ਪੰਜਾਬੀਆਂ ਨੂੰ ਨੁਕਸਾਨ ਹੁੰਦਾ ਹੋਵੇ ਕੋਈ ਫਾਈਲ ਤੇ ਐਦਾਂ ਦੇ ਸਾਈਨ ਨਹੀਂ ਕਰੂੰਗਾ ਜਿਹਦੇ ਨਾਲ ਪੰਜਾਬ ਦੇ ਇੱਕ ਵੀ ਬੰਦੇ ਦਾ ਚੁੱਲਾ ਜਿਹੜਾ ਉਹ ਬੁਝਦਾ ਹੋਵੇ ਅਸੀਂ ਚੁੱਲੇ ਭਜਾਉਣ ਨਹੀਂ ਆਏ ਅਸੀਂ ਚੁੱਲੇ ਬਾਲਣ ਆਏ ਆ ਅਸੀਂ ਖੈਰ ਮੰਗਣ ਵਾਲੇ ਲੋਕਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੁਰਬਾਨੀ ਹਰ ਟਾਈਮ ਚੱਲ ਕਰੇ ਵੀ ਚੱਲਦੀ ਹੈ ਦੋ ਟਾਈਮ ਗੁਰਦੁਆਰਾ ਸਾਹਿਬ ਵਾਲੇ ਸਪੀਕਰਾਂ 'ਚੋਂ ਸਰਬੱਤ ਦੇ ਭਲੇ ਦੀ ਆਪਾ ਅਰਦਾਸ ਕਰਨ ਵਾਲੇ ਬੰਦੇ ਆ ਦਸਾਂ ਨੌ ਦੀ ਕਮਾਈ ਕਰਕੇ ਖਾਣ ਵਾਲੇ ਬੰਦੇ ਆ ਸੋ ਇਹਨਾਂ ਨੂੰ ਜਿਹੜੇ ਕਮਾਏ ਨਹੀਂ ਕਿੱਧਰ ਲੈ ਜਾਣਗੇ ਇਹ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਹੁੰਦੇ ਕਿੱਥੇ ਲੈ ਜਾਣਗੇ ਇੱਥੇ ਹੀ ਨਿਕਲਣੇ ਆ ਦੇਖੋ ਤੁਸੀਂ ਇੱਥੇ ਹੀ ਨਿਕਲਣਗੇ ਕਪਾ ਕਹਿੰਦੇ ਆ ਕਿ ਸਵਰਗ ਨਰਕ ਇੱਥੇ ਹੁੰਦੇ ਨੇ ਕਿਸੇ ਨਾ ਕਿਸੇ ਰੂਪ ਚ ਰੱਬ ਫਿਰ ਕਰ ਦਿੰਦਾ ਤਾਂ ਕੋਈ ਨਾ ਕੋਈ ਸਜ਼ਾ ਦੇ ਦਿੰਦਾ ਕੋਈ ਕਿਸੇ ਦਾ ਕਿਸੇ ਦਾ ਹੱਕ ਵੀ ਮਾਰਿਆ ਹੋਊਗਾ ਦੇਖੋ 2 ਨੰਬਰ ਦੇ ਪੈਸੇ ਦਾ ਮਤਲਬ ਇਹ ਹੈ ਕਿ ਕਿਸੇ ਨਾ ਕਿਸੇ ਦਾ ਹੱਕ ਮਾਰਿਆ ਹੋਊਗਾ ਗਰੀਬ ਦਾ ਹੱਕ ਮਾਰਿਆ ਹੋਊ ਉਨੇ ਉਹਨੇ ਵਾਦ ਦਵਾ ਦਿੱਤੀ ਹੋਣੀ ਵਾਦ ਦਵਾ ਫਿਰ ਚ ਜਾਂਦੀ ਐ ਸਿੱਧੀ ਕਹਿੰਦੇ ਪ੍ਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾ ਇੱਕੋ ਹੀ ਰਸਤਾ ਐ ਸਿੱਧਾ ਬਾਈਪਾਸ ਨਹੀਂ ਐ ਉਹ ਚ ਕੋਈ ਸਿੱਧੀ ਜਾਂਦੀ ਐ ਫਿਰ ਲੱਗਦੀ ਐ ਉਹ ਕਦੇ ਤੇ ਹੁਣ ਹਾ ਹੀ ਲੱਗੀ ਹੋਈ ਐ ਪੱਤਰਕਾਰ ਮੈਨੂੰ ਕਹਿੰਦੇ ਸੁਖਵੀਰਵਾਲ ਦੀ ਲੱਤ ਤੇ ਪਲੱਸ ਤੇ ਲੱਗਿਆ ਮੈਂ ਕਿਹਾ ਹੁਣ ਜਿਹਦੇ ਕਾਲ ਤੱਕ ਸਭ ਜਾ ਕੇ ਰੱਬ ਦੇ ਘਰੇ ਜਿਹਦੀਆਂ ਲੱਤਾਂ ਟੁੱਟ ਜਣ ਉਹਦੇ ਬਾਰੇ ਮੈਂ ਕੀ ਬੋਲੂਗਾ ਬਈ ਹੁਣ ਮੈਂ ਕਿਹਾ ਨਾ ਆਪੀ ਸਜਾਈ ਜਾਂਦਾ ਆਪੀ ਨਾ ਕਿਸ ਨੂੰ ਮਾਰਦਾ ਇਹ ਨਾ ਲੱਤ ਮਾਰਦਾ ਹੈ ਰੱਬ ਜਦੋਂ ਮਾਰਦਾ ਹੈ ਮੱਤ ਮਾਰਦਾ ਹੈ